ਸੋਸ਼ਲ ਮੀਡੀਆ ਉੱਤੇ ਇੱਕ ਵੱਡੀ ਚਰਚਾ ਛਿੜੀ ਹੋਈ ਹੈ ਕਿ sidhu moose wala ਦੇ ਪਿਤਾ Balkour Singh ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ ਨੇ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਖਬਰਾਂ ਦੇ ਉੱਤੇ ਹੁਣ ਵਿਰਾਮ ਲੱਗ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਜੋ ਪਿਛਲੇ ਦਿਨੀ ਇੱਕ ਵੱਡੀ ਚਰਚਾ ਛਿੜੀ ਹੋਈ ਸੀ ਕਿ ਮਰਹੂਮ ਗਾਇਕ sidhu moose wala ਦੇ ਪਿਤਾ Balkour Singh ਨੂੰ ਸਰਬਸੰਮਤੀ ਦੇ ਨਾਲ ਪਿੰਡ ਮੂਸੇ ਦਾ ਜੋ ਸਰਪੰਚ ਚੁਣ ਲਿਆ ਗਿਆ, ਪਰ ਇਹਦੇ ਅਹੁਦੇ ਦੇ ਲਈ ਕੋਈ ਇੱਦਾਂ ਦੀ ਸਹਿਮਤੀ ਨਹੀਂ ਬਣੀ। ਹੁਣ ਜਿਹੜੀਆਂ ਅਜਿਹੀਆਂ ਖਬਰਾਂ ਤੇ ਵਿਰਾਮ ਲੱਗਦਾ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਨੌਜਵਾਨ ਨੇ ਚੋਣ ਲੜਨ ਦਾ ਜਿਹੜਾ ਆ ਉਹ ਐਲਾਨ ਕਰ ਦਿੱਤਾ ਆ ਤੇ ਉਸ ਨੇ ਹੋਰ ਕੀ ਗੱਲਾਂ ਕਹੀਆਂ ਨੇ, ਤੁਹਾਨੂੰ ਇਸ ਖਬਰ ਦੇ ਵਿੱਚ ਤੁਹਾਨੂੰ ਦੱਸਾਂਗੇ। ਤੋਂ ਹੁਣ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Balkour Singh ਜੋ ਕਿ ਮਰਹੂਮ ਗਾਇਕ sidhu moose wala ਦੇ ਪਿਤਾ ਸਰਬਸੰਮਤੀ ਦੇ ਨਾਲ ਸਰਪੰਚ ਨਹੀਂ ਚੁਣੇ ਗਏ। ਸੋ ਮਾਨਸਾ ਜ਼ਿਲ੍ਹਾ ਦਾ ਪਿੰਡ ਮੂਸਾ ਹੈ, ਜਿੱਥੇ ਕਿ sidhu moose wala ਮਰਹੂਮ ਗਾਇਕ ਦੀ ਪਛਾਣ ਬਣੀ ਸੀ। ਉਹਨਾਂ ਦੇ ਪਿਤਾ Balkour Singh ਜੋ ਸਰਪੰਚ ਦੇ ਅਹੁਦੇ ਨੂੰ ਲੈ ਕੇ ਇੱਕ ਸਸਪੈਂਸ ਬਣਿਆ ਹੋਇਆ ਸੀ ਤੇ ਪਿਛਲੇ ਦਿਨੀ sidhu moose wala ਦੇ ਪਿਤਾ Balkour Singh ਨੂੰ ਪਿੰਡ ਵਾਸੀਆਂ ਨਾਲ ਮੀਟਿੰਗ ਕਰਕੇ ਜੋ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਕਰਨ ਦੀ ਅਪੀਲ ਕੀਤੀ ਸੀ, ਪਰ ਖਬਰ ਨਿਕਲ ਕੇ ਇਹ ਸਾਹਮਣੇ ਆ ਗਈ ਕਿ Balkour Singh ਨੂੰ ਸਰਬਸੰਮਤੀ ਦੇ ਨਾਲ ਜਿਹੜਾ ਆ ਸਰਪੰਚ ਚੁਣ ਲਿਆ ਗਿਆ, ਜਦਕਿ ਮੀਟਿੰਗ ਕਰਕੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਨ ਦੀ ਜਿਹੜੀ ਹੈ ਉਹਨਾਂ ਨੂੰ ਅਪੀਲ ਕੀਤੀ ਗਈ ਸੀ ਕਿ ਜਾਂ ਉਹਨਾਂ ਨੂੰ ਚੁਣਿਆ ਜਾ ਸਕਦਾ ਹੈ, ਪਰ ਅੱਜ ਤੱਕ ਪਿੰਡ ਵਿੱਚ ਪੰਚਾਇਤ ਦੀ ਚੋਣ ਸਰਬਸੰਮਤੀ ਦੇ ਨਾਲ ਕਰਨ ਦਾ ਕੋਈ ਵੀ ਪ੍ਰਸਤਾਵ ਜਿਹੜਾ ਹੈ ਉਹ ਪਾਸ ਨਹੀਂ ਕੀਤਾ ਗਿਆ। ਸੋ ਸੋਸ਼ਲ ਮੀਡੀਆ ਉੱਤੇ ਇਹ ਚਰਚਾ ਛਿੜੀ ਹੋਈ ਹੈ ਕਿ ਸੋਸ਼ਲ ਮੀਡੀਆ ਤੇ ਖਬਰ ਵੀ ਫੈਲਾਈ ਜਾ ਰਹੀ ਹੈ ਕਿ ਮਰਹੂਮ ਗਾਇਕ ਜੋ ਸੁਖਦੀਪ ਸਿੰਘ ਉਰਫ sidhu moose wala ਦੇ ਪਿਤਾ Balkour Singh ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ ਹਨ, ਜਿਸ ਸੰਬੰਧੀ sidhu moose wala ਦੇ ਪਰਿਵਾਰ ਦੇ ਨਜ਼ਦੀਕੀਆਂ ਨੇ ਇਹ ਗੱਲ ਸਪਸ਼ਟ ਤੌਰ ਤੇ ਕਹੀ ਹੈ ਕਿ ਕੋਈ ਵੀ ਇਸ ਤਰ੍ਹਾਂ ਦੀ ਸਹਿਮਤੀ ਨਹੀਂ ਬਣੀ, ਜਿਸ ਦੇ ਵਿੱਚ ਨਜ਼ਦੀਕੀਆਂ ਦਾ ਕਹਿਣਾ ਹੈ ਕਿ ਸਰਬਸੰਮਤੀ ਦੇ ਨਾਲ ਜੋ ਕਿ sidhu moose wala ਦੇ ਪਿਤਾ Balkour Singh ਨੂੰ ਸਰਪੰਚ ਨਹੀਂ ਚੁਣਿਆ ਗਿਆ, ਅਜਿਹੀ ਕੋਈ ਵੀ ਸਹਿਮਤੀ ਨਹੀਂ ਬਣੀ ਹੈ। ਅਜੇ ਤੱਕ ਇੱਦਾਂ ਦੀ ਕੋਈ ਵੀ ਸਹਿਮਤੀ ਨਹੀਂ ਬਣੀ, ਭਾਵੇਂ ਕਿ sidhu moose wala ਦੇ ਪਿਤਾ ਨੇ ਪਿਛਲੇ ਦਿਨੀ ਆਪਣੇ ਪਿੰਡ ਦੇ ਲੋਕਾਂ ਨਾਲ ਇੱਕ ਮੀਟਿੰਗ ਕਰਕੇ ਕਿਸੇ ਵੀ ਵਿਅਕਤੀ ਨੂੰ ਸਰਪੰਚ ਬਣਾਉਣ ਦੀ ਇਹ ਜਿਹੜੀ ਅਪੀਲ ਕੀਤੀ ਸੀ, ਗੱਲ ਆਖੀ ਸੀ, ਪਰ ਚੋਣ ਜਿਹੜੀ ਆ ਸਰਬਸੰਮਤੀ ਨਾਲ ਕਰਵਾਈ ਜਾਵੇ, ਅਜਿਹੀ ਗੱਲ ਵੀ ਨਿਕਲ ਕੇ ਸਾਹਮਣੇ ਆਈ ਹੈ। ਪਰ ਅੱਜ ਤੱਕ ਇਸ ਪਿੰਡ ਦੇ ਵਿੱਚ ਸਰਪੰਚ ਤੇ ਪੰਚਾਇਤ ਦੇ ਅਹੁਦੇ ਨੂੰ ਲੈ ਕੇ ਕੋਈ ਵੀ ਸਹਿਮਤੀ ਨਹੀਂ ਬਣੀ ਹੈ। ਸੋ ਹਾਲਾਂਕਿ ਇਸ ਮੌਕੇ ਤੇ ਪਿੰਡ ਦੇ ਹੀ ਨੌਜਵਾਨ ਗੁਰਸ਼ਰਨ ਸਿੰਘ ਨੇ ਚੋਣ ਲੜਨ ਦਾ ਐਲਾਨ ਕੀਤਾ ਹੈ ਤੇ ਉਸ ਨੌਜਵਾਨ ਗੁਰਚਰਨ ਸਿੰਘ ਦਾ ਕਹਿਣਾ ਹੈ ਕਿ ਉਹ ਆਪਣੀ ਨਾਮਜ਼ਦਗੀ ਦਾਖਲ ਕਰਕੇ ਹੀ ਚੋਣ ਲੜੇਗਾ। ਸੋ ਹੁਣ ਉਹਨਾਂ ਖਬਰਾਂ ਨੂੰ ਵਿਰਾਮ ਲੱਗ ਗਿਆ ਹੈ ਕਿ ਪੰਚਾਇਤ ਦੇ ਅਹੁਦੇ ਲਈ ਕੋਈ ਵੀ ਸਹਿਮਤੀ ਜਿਹੜੀ ਹੈ ਉਹ ਨਹੀਂ ਬਣੀ ਹੈ ਤੇ ਪਿਤਾ ਜੋ Balkour Singh ਨੇ sidhu moosewala ਦੇ, ਤਾਂ ਉਹ ਸਰਬਸੰਮਤੀ ਦੇ ਨਾਲ ਜਿਹੜੇ ਨੇ ਉਹ ਸਰਪੰਚ ਨਹੀਂ ਚੁਣੇ ਗਏ। ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹੈ ਇਹ ਵੱਡੀ ਚਰਚਾ ਜਿਹੜੀ ਹੈ ਇਹ ਛਿੜੀ ਹੋਈ ਸੀ ਕਿ ਜੋ ਪਿਤਾ Balkour Singh ਨੇ ਉਹ ਸਰਬਸੰਮਤੀ ਦੇ ਨਾਲ ਜਿਹੜੇ ਨੇ ਉਹ ਸਰਪੰਚ ਚੁਣੇ ਗਏ ਨੇ ਤੇ ਪੰਚਾਇਤ ਦੇ ਅਹੁਦੇ ਲਈ ਕੋਈ ਇੱਦਾਂ ਦੀ ਸਹਿਮਤੀ ਹੀ ਨਹੀਂ ਬਣੀ ਹੈ। ਤੇ ਪਿੰਡ ਦੇ ਨੌਜਵਾਨ ਵੱਲੋਂ ਜਿਹੜਾ ਆ ਚੋਣ ਲੜਨ ਦਾ ਐਲਾਨ ਕੀਤਾ ਗਿਆ ਆ ਤੇ ਉਸਨੇ ਇਹ ਗੱਲ ਆਖੀ ਹੈ ਕਿ ਉਹ ਨਾਮਜ਼ਦਗੀ ਦਾਖਲ ਕਰਕੇ ਜਿਹੜਾ ਆ ਚੋਣ ਲੜੇਗਾ ਤੇ ਉਦੋਂ ਹੀ ਜਿਹੜੀ ਹੈ ਸਰਪੰਚ ਦੀ ਜਿਹੜੀ ਹੈ ਉਹ ਚੋਣ ਹੋ ਸਕੇਗੀ।